ਤੇ ਲੋ ਜੀ, ਰਾਤ ਅਸੀਂ ਆ ਗਏ ਸੀ ਜੀ ਫਤਿਹ ਨੂੰ ਖਵਾ ਪਿਆ ਕੇ, ਤੇ ਆ ਹੈਗੀ ਨੈਕਸਟ ਮਾਰਨਿੰਗ ਤੇ ਫਤਿਹ ਦੇਖ ਰਿਹਾ ਟਟੀਰੀਆਂ। ਕਿੱਥੇ ਗਈ? ਬੱਚੇ ਵੀ ਆਏ ਨੇ?
ਉਹ ਨਹੀਂ ਨਾ, ਉਹ ਸੀ,
ਬੱਚੇ ਵੀ ਆਏ ਟਟੀਰੀ ਦੇ? ਤੇ ਆਪਾਂ ਇਹ ਕੱਪੜੇ ਕੁੱਪੜੇ ਧੋਤੇ ਸਵੇਰੇ ਸਵੇਰੇ।
ਉਹ ਬੈਠ ਗਈ।
ਕਿੱਥੇ ਬੈਠ ਗਈ? ਉਹ ਬੈਠ ਗਈ ਉੱਤੇ।
ਉਹ
ਇੱਧਰ ਗੁੱਡ ਮਾਰਨਿੰਗ ਬੋਲੋ ਸਾਰਿਆਂ ਨੂੰ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਅੱਗੇ।
ਹੁਣ ਮੈਂ ਦੇਖ ਰਿਹਾ ਟੀਟਰੀ
ਹਾਂ,
ਦੇ ਦੇ ਕੀ ਕਰਦੀ ਹੈ।
ਕੀ ਕਰਦੀ ਹੈ ਦੇਖੋ, ਉਹ ਬੈਠ ਗਈ ਇੱਧਰ।
ਆਂਡੇ ਹੋ ਗਏ ਮਾਂ, ਬਿਸਤਰੇ ਨਾਲ ਬੈਠੀ ਹੈ।
ਧੁੱਪ ਅੱਜ ਸਵੇਰੇ ਸਵੇਰੇ ਬਹੁਤ ਜ਼ਿਆਦਾ ਚੜੀ ਹੈ ਤੇ ਆਪਾਂ ਕੰਮ ਕਾਰ ਕਰਦੇ ਪਏ ਹਾਂ, ਘਰ ਦੇ ਕੱਪੜੇ ਧੋਣੇ ਨੇ ਥੋੜੇ ਜਿਹੇ।
ਉਹ ਗਿਰ ਗਈ ਮੰਮਾ, ਗਿਰ ਗਈ।
ਗਿਰ ਗਈ ਨਹੀਂ, ਉਹ ਉੱਡ ਗਈ ਹੋਣੀ ਹੈ, ਗਿਰ ਗਈ।
ਗਿਰਦੇ ਸਾਰ ਉੱਡ ਗਈ ਉਹ ਤਾਂ।
ਹਾਂ, ਫਿਰ ਉਹੀ ਨਾ, ਉੱਡੀ ਹੋਣੀ, ਗਿਰੀ ਥੋੜੀ ਹੋਣੀ। ਕਿੱਥੇ ਗਈ? ਕਿੱਥੇ ਗਈ?
ਉਹ ਸੀ, ਉਹ ਸੀ,
ਉਹ ਸੀ। ਗਿਰਦੀ ਨਹੀਂ ਹੁੰਦੀ, ਉੱਡ ਗਈ ਹੋਣੀ ਹੈ। ਚਲੋ।
ਏਦਾਂ ਹੀ ਸੀ, ਮੈਨੂੰ ਲੱਗਾ ਥੱਲੇ ਗਿਰ ਗਈ, ਏਦਾਂ ਹੀ ਕੁਝ ਹੋ ਗਿਆ ਇਹਨੂੰ, ਉਹ ਉੱਡ ਗਈ, ਉਹ ਸਿੱਧਾ ਰੱਖ ਗਈ।
ਹੂੰ ਧੁੱਪ ਬਹੁਤ ਆ ਜਾਓ ਅੰਦਰ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ ਜੀ। ਤੇ ਸਵੇਰ ਦਾ ਟਾਈਮ ਆ ਤੇ ਅਸੀਂ ਲੱਗੇ ਪਏ ਆ ਆਪਣੇ ਕੰਮ ਕਾਰ ਕਰਨ। ਤੁਸੀਂ ਮੇਰੀ ਹਾਲਤ ਦੇਖ ਸਕਦੇ ਹੋ, ਪਸੀਨਾ ਬਹੁਤ ਆ ਰਿਹਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਅਬ ਮੈਂ ਉੱਧਰ ਧੋਣੇ ਨੇ ਜਿਹੜੀਆਂ ਆਪਾਂ ਏਸੀ ਥੱਲੇ ਚਾਦਰਾਂ ਲੱਗੀਆਂ ਗਰਮ, ਉਹ ਧੋਣ ਲੱਗੀ ਪਈ ਆ।
ਜੀ ਅਸੀਂ ਨਾ ਨਾਨੀ ਨਾਨੀ ਕਹਿੰਦੀ ਕਿਉਂ ਪੈਰੇ ਦਰਦ ਨੇ, ਟਿਕ ਟਿਕ ਟਿਕ।
ਟਿਕ ਟਿਕ ਟਿਕ। ਤੇ ਚਲੋ ਜੀ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਵਲੌਗ ਆਪਾਂ ਕਰਦੇ ਆ ਕੰਟੀਨਿਊ। ਇਹਨੇ ਪਾਪਾ ਨੇ ਜਾਣਾ ਹੀ, ਮਾੜਾ ਜਿਹਾ ਦਹੀਂ ਫੜ ਲਿਆਈ, ਆ ਜਾਊਗਾ।
ਬਸ ਫੜਨਾ ਆ ਜੂਗਾ ਆਪੇ। ਓਏ ਆਈ ਹੋਏ ਉੱਤੇ ਆਪੀ।
ਬੜਾ ਚਾਅ ਨਾਲ ਗਿਆ ਕਿ ਮੈਂ ਕਹਿੰਦਾ ਚੀਜ਼ੀ ਵੀ ਲਿਆਉਂਗਾ। ਹਵਾ ਕਿੰਨੀ ਚੱਲ ਰਹੀ ਅੱਜ
ਕੀ ਕਹਿੰਦਾ, ਰੰਗ ਬਦਲੇ ਦੇ।
ਹੈ ਨਾ? ਕਹਿੰਦਾ ਜਾਣਾ ਤੇ ਜਾਣਾ ਹੀ ਹੈ। ਦੇਖੋ ਜੀ, ਨਹਾ ਧੋ ਕੇ ਨਾ ਇਹ ਸੌਂ ਗਿਆ ਹੁਣ। ਅੱਜ ਮਸਾਂ ਸੁੱਤਾ, ਨਹੀਂ ਤਾਂ ਕਦੇ ਸੁੱਤਾ ਹੀ ਨਹੀਂ ਇਹ, ਹਨਾ। ਆਹ ਦੇਖ ਲਓ ਜੀ, ਮਤਲਬੀ ਬੰਦਾ ਕੱਲ ਖਵਾ ਪੀ ਕੇ ਤੇ ਲਵਾ ਕੇ ਪੈਸੇ ਤੇ ਹੁਣ ਇਹ ਤੁਰਦਾ ਬਣਿਆ।
ਮੈਂ ਕਿਹਾ ਵਿੱਚ ਵੜ ਕੇ।
ਅੱਧੀ ਰਾਤ ਨੂੰ ਬੁਲਾਇਆ ਇਹਨੇ, ਕਹਿੰਦਾ ਕਿ ਮੈਨੂੰ ਲੈ ਜਾਓ ਆ ਕੇ।
ਚੰਗਾ ਫਤਿਹ, ਬਾਏ ਕਰ। ਨਾਨੀ ਆਈ ਨੀ?
ਨਾ, ਉਹ ਨਾਨੀ ਤੋਂ ਡਿੱਗਣਾ ਸੀ ਉਹਨੇ।
ਆਹੋ, ਅੱਖਾਂ 'ਚ ਮਿੱਟੀ ਨਾ ਪੈ ਜਾਵੇ।
ਤੇ ਕਹਿਣਾ ਕਿ ਤੇਰਾ ਨਾ ਸਾਨੂੰ ਕੱਪੜੇ ਫੜਾ ਕੇ ਆਉਂਦੇ ਆ।
ਆ
ਭਰ ਕੇ ਆਏ, ਸਾਰੇ ਕੱਪੜੇ ਚੁੱਕਣੇ ਨੇ।
ਆਏ ਫਤਿਹ, ਹਾਏ।
ਬਾਏ। ਤੁਹਾਡੀ ਆਵਾਜ਼ ਨਾਲ ਖਿੱਚ ਖਿੱਚ ਆ ਰਹੀ ਹੈ।
ਰਾਤ ਦੀ ਹਨੇਰੀ ਕਰਕੇ ਸਾਡੇ ਘਰੇ ਇੰਨਾ ਗੰਦ ਪਿਆ ਨਾ, ਫਰਸ਼ਾਂ ਦੇ ਹਾਲ ਦੇਖੋ, ਮਿੱਟੀ ਆ ਕੇ ਤੇ ਦਮਾ ਅੱਜ ਲੱਗਾ ਹੋਇਆ ਸਫਾਈਆਂ ਤੇ। ਕਹਿੰਦਾ ਮੰਮਾ ਮੈਂ ਕਰਦਾ ਚੰਗੀ ਤਰ੍ਹਾਂ ਸਫਾਈ। ਹਨੇਰੀ ਨੇ ਇੰਨਾ ਗੰਦ ਪਾਇਆ ਨਾ, ਚਾਦਰਾਂ ਚੂਦਰਾਂ ਸਾਰੀਆਂ ਆਪਾਂ ਨੇ ਲਾਹ ਕੇ ਧੋ ਕੇ ਵਿਛਾਤੀਆਂ ਨੇ ਦੁਬਾਰਾ ਫੇਰ। ਤੇ ਬਾਕੀ ਹਜੇ ਇੱਧਰੋਂ ਸਫਾਈ ਰਹਿੰਦੀ ਹੈ, ਇੱਧਰੋਂ ਕਰਤਾ। ਕਿਚਨ ਮੈਂ ਸਵੇਰੇ ਸਾਫ਼ ਕਰਤਾ। ਕਿਚਨ ਦੀ ਸੈਲਫ ਤੇ ਕਿਤੇ ਮੈਂ ਨਹੀਂ ਉਂਗਲ ਰੱਖਣ ਨੂੰ ਜਗ੍ਹਾ ਨਹੀਂ, ਇੰਨੀ ਮਿੱਟੀ ਸੀ। ਤੇ ਭਾਂਡੇ ਭੁੰਡੇ ਵੀ ਆਪਾਂ ਸਾਫ਼ ਕਰਤੇ। ਇੱਧਰ ਆਪਾਂ ਨੇ ਚੌਲ ਬਣਾਉਣੇ ਨੇ ਦੁਪਹਿਰੇ। ਤੇ ਬਾਹਰ ਜਿਹੜਾ ਮੌਸਮ ਹੈ, ਲੱਗਦਾ ਹੀ ਨਹੀਂ ਕਿ ਮੀਂਹ ਹਨੇਰੀ ਆਇਆ ਰਾਤ, ਪੂਰੀ ਧੁੱਪ ਨਿਕਲੀ ਹੈ। ਕਿੰਨੀ ਧੁੱਪ ਤੇਜ਼ ਹੈ ਦੇਖੀ ਜੀ। ਇੱਧਰ ਆਪਾਂ ਨੇ ਚੌਲ ਬਣਾ ਲਏ ਨਮਕੀਨ, ਤੇ ਨਾਲ ਸਾਡੀ ਸਬਜ਼ੀ ਪਈ ਤੇ ਨਾਲ ਦਹੀਂ ਹੈ, ਉਹਦੇ ਨਾਲ ਖਾ ਲਾਂਗੇ ਦੁਪਹਿਰੇ। ਤੇ ਕੰਮ ਸਾਡੇ ਸਾਰੇ ਕੰਪਲੀਟ ਹੋ ਗਏ। ਦਮਨ ਨੇ ਸਫਾਈਆਂ ਸਫੂਈਆਂ ਐਨ ਕਰਤੀਆਂ, ਪੋਚੇ ਵੀ ਲਾਤੇ। ਹੁਣ ਦਮਨ ਨੂੰ ਗਰਮੀ ਲੱਗ ਰਹੀ ਹੈ, ਬਹੁਤ ਗਰਮੀ ਹੈ ਨਾ। ਹਨੇਰੀ ਲੱਗਦਾ ਆਈ, ਹਨੇਰੀ ਨੇ ਤਾਂ ਗੰਦ ਪਾਤਾ। ਮੀਂਹ ਵੀ ਆਇਆ ਸੀ।
ਸਵੇਰੇ ਸਵੇਰੇ ਆ ਦੇਖ, ਹਲੇ ਵੀ ਮਿੱਟੀ ਆ ਮੰਮਾ।
ਆ ਸਾਡਾ ਬੂਟਾ ਸਾਰਾ ਸੁੱਕ ਗਿਆ ਤੇ ਦੱਸਿਓ ਇਹਨੂੰ ਕੀ ਕੀਤਾ ਜਾਏ। ਮੈਂ ਤਾਂ ਪਾਣੀ ਵੀ ਪਾਇਆ ਸੀ, ਜੇ ਕੋਈ ਖਾਦ ਖੁਦ ਹੈਗੀ ਤਾਂ ਜ਼ਰੂਰ ਦੱਸਿਓ। ਪਤਾ ਨਹੀਂ ਕੀ ਹੋਇਆ, ਸਾਰਾ ਸੁੱਕ ਗਿਆ। ਰੱਖਿਆ ਸੀ ਮੈਂ ਬਾਹਰ ਥੋੜਾ ਚਿਰ ਧੁੱਪੇ, ਤੇ ਇਹ ਤਾਂ ਜ਼ਿਆਦਾ ਵਿਚਾਰੇ ਦਾ ਬੁਰਾ ਹਾਲ ਹੋ ਗਿਆ। ਇਹ ਵੀ ਸਾਰਾ ਹੀ ਸੁੱਕ ਗਿਆ, ਉਹੀ ਪੱਤੇ ਰਹਿ ਗਏ ਹਰੇ ਬਸ।
ਤੂੰ ਗੋਲੀਆਂ ਵੇਚਦਾ, ਤੂੰ ਗੋਲੀਆਂ ਵੇਚਦਾ ਕ੍ਰਿਸ਼ਨ, ਤੂੰ ਗੋਲੀਆਂ ਵੇਚਦਾ।
ਹੈਂ ਕਿ ਵੀਡੀਓ ਆ ਰਹੀ ਹਨਾ।
ਤੇ ਹਲੇ ਵੀ ਮਿੱਟੀ ਆ ਮੰਮਾ ਫਰਸ਼ ਤੇ।
ਫਰਜ਼ ਮੈਂ ਪੋਚੇ ਲਾਏ ਨਾਲ ਦੋ ਦੋ ਤਿੰਨ ਵਾਰੀ ਲਾਏ ਨੇ।
ਮੇਰੇ ਪੈਰ ਦੇ ਕਿੰਨੇ ਗੰਦੇ ਹੋਏ।
ਹਾਂ, ਧੋ ਕੇ ਆ ਜਾਓ। ਚੱਲ ਨਹਾ ਲਓ ਹੁਣ ਪਸੀਨਾ ਸੁਕਾ ਕੇ, ਠੀਕ ਹੈ।
ਹਮ। ਨੀਤ ਸਾਡੇ ਘਰ ਆ ਗਿਆ ਹੈ, ਸਾਡੇ ਘਰ। ਤੇ ਮੰਮਾ ਉਧਰ ਸੁੱਤੇ ਪਏ ਨੇ।
ਆ ਜਾ ਪਾਣੀ
ਲੈਟ ਤਾਂ ਲਾ ਲਓ।
ਬਸ ਲੈਣ ਚਾਨਣ ਬਥੇਰਾ, ਤੂੰ ਬਾਹਰੋਂ ਆਇਆ ਨਾ ਤਾਂ ਕਰਕੇ ਲੱਗਦਾ।
ਹਨੇਰ ਹਨੇਰਾ ਜਿਹਾ ਲੱਗਦਾ।
ਪਾਣੀ ਤੇ ਪਾਣੀ ਦੇ ਵੀ ਨੂੰ
ਨਾ।
ਜਾ ਰਹੀ ਫ੍ਰਿਜ ਚੋਂ ਕੱਢ ਕੇ ਪਾਣੀ ਪੀ ਲੈ।
ਲੈ। ਪਾਪਾ ਹੋਰੀ ਉੱਧਰ ਲੰਘ ਗਏ ਨੇ।
ਹਾਂਜੀ, ਉਧਰ ਨਹੀਂ।
ਉਧਰ ਦੀ ਬਾਤ ਨਹੀਂ, ਉਹ ਨਿੱਕੇ ਨੂੰ ਲਿਆਉਣਾ ਸੀ ਨਾਲ।
ਮੈਂ ਪਾਣੀ ਲੈ ਕੇ ਆਈ, ਚੱਲ।
ਕਹਿ ਤਾਂ ਰਿਹਾ ਸੀ, ਆਪ ਹੀ ਨਹੀਂ ਆਏ ਹੈਗੇ।
ਆਹ ਕੱਲ ਤਾਂ ਰੌਲਾ ਪਾ ਕੇ ਗਿਆ ਤੇ ਲੈਟ ਕਰ।
ਫਿਰ ਮੈਂ ਪਾਣੀ ਲੈ ਕੇ ਆਈ।
ਕਹਿੰਦੇ ਪਾਣੀ ਕਿਹਦਾ ਕਿਸ਼ਤਾਂ ਤੇ।
ਕੱਲ ਕੱਲ ਇੱਕ ਤੁਰ ਗਿਆ, ਕਹਿੰਦਾ ਮੈਨੂੰ ਤੰਗ ਕਰਦੇ ਨੇ, ਮੈਨੂੰ ਤੰਗ ਕਰਦੇ ਨੇ, ਤੇ ਆ ਲੋ ਵੱਡਾ ਪੁੱਤ ਸਾਡਾ ਆ ਗਿਆ ਤੇ ਨਿੱਕਾ ਚਲਾ ਗਿਆ ਹੈ। ਨਹੀਂ ਤਾਂ ਉਹਨੇ ਜਿੱਦ ਨਹੀਂ ਕੀਤੀ ਕਿ ਮੈਂ ਨਾਲ ਜਾਣਾ।
ਨਾ, ਉਹਨੇ ਬਸ ਮ- ਮਾੜਾ ਜਿਹਾ ਉਹਨੇ ਕੀਤਾ ਸੀ, ਮੈਂ ਜਾਣਾ ਜਾਣਾ।
ਹਾਂ
ਫਿਰ ਇਹਨੂੰ ਸਾਰੇ ਕਹਿਣ ਲੱਗੇ ਵੀ ਤੂੰ ਕੱਲ ਤਾਂ ਜਗ੍ਹਾ ਆਪਦੀ ਕੁ- ਕੁੱਤੇ ਖਾਣੀ ਕਰਾ ਕੇ ਆਇਆ।
ਹੂੰ ਕੁੱਤੇ ਖਾਣੀ ਕਿੱਥੇ ਕੀਤੀ ਉਹਦੀ? ਕੁੱਤੇ ਖਾਣੀ ਨਹੀਂ ਕੀਤੀ ਉਹਨੇ, ਖਾਦਾ ਪੀਤਾ, ਉਹ ਕਹਿੰਦਾ ਬਸ ਹੁਣ ਤੁਸੀਂ ਕੌਣ ਮੈਂ ਕੌਣ, ਤੇ ਭੱਜ ਗਿਆ ਬਸ।
ਹੂੰ।
ਤੇ ਇੱਧਰ ਭੈਣ ਭਰਾ ਉਦੋਂ ਦੇ ਲੱਗੇ ਪਏ ਨੇ ਸਵੇਰ ਦੇ, ਬਸ ਕਦੇ ਇੱਧਰ, ਅੱਜ ਸੁੱਤੇ ਨਹੀਂ ਹੈਗੀ ਦਮਨ ਵੀ ਨਾ ਪ੍ਰਨੀਤ।
ਇਹ
ਤੇ ਤੁਸੀਂ ਜਾਣਾ ਫਿਰ ਸ਼ਾਮ ਨੂੰ ਘੁੰਮਣ ਫਿਰਨ?
ਯੈਸ।
ਇੱਥੇ ਚਾਚੂ ਆਏ ਹੋਏ ਤਾਂ ਉੱਥੇ ਜਾਵਾਂਗੇ।
ਚਾਚੂ ਅੱਗੇ ਲੰਘੇ ਹੋਏ ਨੇ, ਉਹਨੇ ਆਉਂਦਿਆਂ ਹੋਇਆ ਕਹਿਣਾ ਚੱਲ ਨੀ ਚੱਲ ਨੀ ਫਟਾਫਟ।
ਅੱਗੇ ਗਏ ਨੇ ਪਾਪਾ।
ਨਾ ਚੱਲ ਪਏ ਉਹ ਉੱਥੋਂ।
ਲੈ, ਤਾਂ ਹੁਣ ਆ ਜਾਣਗੇ ਗੋ ਗੋਲੀ ਵਾਂਗੂ ਲੰਘ ਜਾਣਗੇ ਉਹ।
ਹੋਰ ਨਹੀਂ ਤੂੰ ਅੱਜ ਜਾਈ ਨਾ, ਨਾ ਅੱਜ ਨਹੀਂ ਜਾਣਾ, ਨਹੀਂ ਅੱਜ ਨਹੀਂ ਜਾਣਾ, ਕੱਲ ਨੂੰ ਜਾਈ।
ਅੱਜ ਜਾਈ ਨਾ ਨਾ ਕੱਲ ਤੇ
ਯਾਰ ਮੈਂ ਨ- ਨਾ ਮੈਂ ਕੱਪੜੇ ਲਿਆ ਆਪਦੇ।
ਕੱਪੜੇ ਤੂੰ ਗਾ, ਤੂੰ ਕਿੱਥੇ ਜਾਣਾ? ਆਹੀ ਪਾ ਕੇ ਚਲ ਜੀ।
ਮੇਰੀ ਗੱਲ ਸੁਣ, ਸਕੂਟੀ ਖੜੀ ਤੁਹਾਡੀ ਇੱਥੇ, ਲੈਣ ਆਉਣਾ ਪਾਪਾ ਨੇ ਤੇ ਨਾਲ ਤੁਰ ਜੀ, ਚੰਗਾ? ਠੀਕ ਹੈ।
ਲੈ।
ਆ ਬੈਟਰੀ ਮੇਰੇ ਫੋਨ ਦੀ ਖਤਮ ਹੋ ਗਈ, ਚਾਰਜ ਲਾ ਦੇ ਇਹਨੂੰ।
ਠੀਕ ਏ।
ਚਾਹ ਬਣਾਤੀ ਆਪਾਂ। ਲੋ ਜੀ, ਗਰਮੀ ਇੰਨੀ ਹੈ ਪਰ ਗਰਮੀ ਗਰਮੀ ਨੂੰ ਮਾਰਦੀ ਹੈ, ਆਪਾਂ ਚਾਹ ਪੀ ਰਹੇ ਹਾਂ ਇੰਨੀ ਗਰਮੀ ਦੇ ਵਿੱਚ ਵੀ। ਤੇ ਪ੍ਰਨੀਤ ਆਇਆ, ਪ੍ਰਨੀਤ ਵੀ ਚਾਹ ਦਾ ਸ਼ੌਕੀਨ ਹੈ, ਤੇ ਮੈਨੂੰ ਹੋ ਗਿਆ ਚੱਲ ਮੈਂ ਵੀ ਘੁੱਟ ਪੀ ਲਾਂ। ਫਤਿਹ ਕੱਲ੍ਹ ਦਾ ਚਲਾ ਗਿਆ ਤੇ ਸਾਡਾ ਦਿਲ ਨਹੀਂ ਲੱਗ ਰਿਹਾ ਫਤਿਹ ਬਿਨਾਂ। ਤੇ ਅੱਜ ਪ੍ਰਨੀਤ ਆ ਗਿਆ, ਮੈਂ ਪ੍ਰਨੀਤ ਨੂੰ ਕਿਹਾ ਤੂੰ ਜਾਈ ਨਾ, ਨੀਤ ਨੂੰ ਰੱਖਾਂਗੇ ਹੁਣ ਦੋ ਚਾਰ ਦਿਨ। ਮੈਨੂੰ ਤੇਜ਼ ਪੱਤੀ ਵਾਲੀ ਚਾਹ ਪਸੰਦ ਆ, ਮੈਂ ਥੋੜੀ ਪੱਤੀ ਹੋਰ ਪਾ ਲਈ ਨਾ ਕੱਢਤੀ ਮੈਂ। ਓਹੋ, ਅੱਜ ਮੈਂ ਥੋੜੀ ਸੈਟਿੰਗ ਕੀਤੀ ਪ੍ਰਨੀਤ।
ਅੱਜ ਮੈਂ ਦੇਖੋ ਹੀ ਨਹੀਂ, ਗਰਮੀ 'ਚ ਮੈਂ ਜਰਾਬਾਂ ਪਾਈਆਂ ਨੇ।
ਹਾਂ, ਬੂਟ ਲਾ ਕੇ ਬਸ ਬਹਿ ਗਿਆ, ਬਸ ਉਦੋਂ ਲਾਈਆਂ ਨਹੀਂ ਹਨਾ।
ਹੋਰ ਹਵਾ ਆ ਰਹੀ ਹੈ।
ਆ ਮੈਂ ਸਾਰੇ ਉੱਪਰ ਵਾਲੇ ਡੱਬੇ ਇੱਥੇ ਰੱਖ ਤੇ ਧੋ ਧਾ ਕੇ ਨਾ, ਰਾਤ ਦੀ ਹਨੇਰੀ ਨਾਲ ਇੰਨੀ ਮਿੱਟੀ ਪਈ ਸੀ ਬਹੁਤ ਜ਼ਿਆਦਾ। ਹਾਂ, ਇਹ ਐਕਸਰਸਾਈਜ਼ ਹੈ ਇੱਥੇ ਆ ਟਾਈਮ ਹੈ ਐਕਸਰਸਾਈਜ਼ ਕਰਨ ਦਾ ਹੈ?
ਹੂੰ।
ਬੋਲਦਾ ਨਹੀਂ।
ਹਾਂਜੀ ਹਾਂਜੀ।
ਆ ਪੱਗ ਕਾਹਤੋਂ ਲਾਤੀ ਮੇਰੇ ਪੁੱਤ ਨੇ?
ਪੱਗ ਸਿਰ ਦੁਖਣ ਲੱਗ ਪਿਆ ਸੀ।
ਸਿਰ ਦੁਖਣ ਲੱਗ ਪਿਆ ਗਰਮੀ ਕਰਕੇ ਹਨਾ।
ਹੋਰ।
ਉਹ ਨਿੱਕੇ ਨੂੰ ਫੋਨ ਕੀਤਾ ਸੀ, ਉਹ ਡਿਆ ਸੀ, ਕਹਿੰਦਾ ਮੈਂ ਪੂਲ ਭਰਨਾ, ਮੈਂ ਪੂਲ ਭਰਨਾ।
ਹੂੰ।
ਤੇ ਅਮਨ ਮੰਮਾ ਕਹਿ ਰਹੀ ਸੀ ਨਹੀਂ, ਕਹਿੰਦੀ ਨੀਤ ਨੂੰ ਵਾਲਿਆਂ ਦੇ ਫਿਰ ਭਰੂੰ। ਦਮਨ ਨੂੰ ਬਸ ਛੁੱਟੀਆਂ ਹੋ ਜਾਣੀਆਂ ਦਮਨ ਥੋੜੇ ਦਿਨ, ਹਨਾ?
ਹੋਰ ਦਮਨ ਚੱਲ ਇੱਥੇ
ਦਮਨ ਵੀ ਫ੍ਰੀ ਹੋਣ ਵਾਲੀ ਹੈ, ਦਮਨ ਫੇਰ ਜਾਏਗੀ ਪਿੰਡ। ਅੱਜ ਮੌਸਮ ਠੰਡਾ ਹੋਣ ਕਰਕੇ ਨਾ ਟੈਂਕੀ ਦਾ ਪਾਣੀ ਵੀ ਠੰਡਾ, ਨਹੀਂ ਤਾਂ ਟੈਂਕੀ ਨੂੰ ਹੱਥ ਨਹੀਂ ਲੱਗਦਾ ਹੁੰਦਾ ਪਾਣੀ ਨੂੰ। ਤੁਸੀਂ ਚਾਹ ਦਾ ਧਿਆਨ ਰੱਖੀ ਕਰਨੀ ਨਹੀਂ ਤਾਂ ਅੱਜ ਤੈਨੂੰ ਨਾ ਅਸੀਂ ਚਾਹ ਦੇ ਨਾਲ ਨਾ ਬਿਸਕੁਟ ਖਵਾਵਾਂਗੇ, ਪਰ ਨਹੀਂ ਤੇ ਕਦੇ ਬਿਸਕੁਟ ਨਹੀਂ ਖਾਦੇ ਹੋਣੇ, ਹਨਾ?
ਹੂੰ।
ਕਦੇ ਖਾਦੇ ਨਹੀਂ ਨਾ। ਇੰਨੀ ਗਰਮੀ, ਕਿਹੜੇ ਕੱਪ ਚਾਹ ਪੀਣੀ? ਕੜਕ
ਕੜਕ
ਕੜਕ ਚਾय ਪੀਓ, ਕੜਕ ਨੂੰ ਜੇ ਚਾਹ ਹੈ ਨਾ।
ਕੜਕ ਚਾਹ ਸਰਦੀ 'ਚ ਹੀ ਵਧੀਆ ਲੱਗਦੀ ਕੜਕ ਚਾਹ।
ਹੂੰ ਹੂੰ ਅਦਰਕ, ਇਲਾਇਚੀ, ਸੌਂਫ ਤੇ ਹੋਰ ਕੀ, ਵੱਡੀ ਇਲਾਇਚੀ ਛੋਟੀ, ਉਹ ਖੁਸ਼ਬੂ।
ਉਹ ਵਾਈਬ ਵੀ ਅਲੱਗ ਹੁੰਦੀ ਆ ਨਾ ਚਾਹ ਪੀਣ ਦੀ।
ਹਾਂ, ਹੁਣ ਇਹ ਗਰਮੀ 'ਚ ਤਾਂ ਟਾਈਮ ਪਾਸ ਹੈ ਬਸ। ਆ ਧਿਆਨ ਰੱਖੀ, ਮੈਂ ਦੁੱਧ ਰੱਖਾਂ ਫਰਿੱਜ 'ਚ, ਠੀਕ ਹੈ? ਆ ਮੈਂ ਨਾ ਟੀ-ਸ਼ਰਟ ਪਾਈ ਸੀ, ਮੈਂ ਦੱਸਾਂ ਤੁਹਾਨੂੰ। ਆ ਟੀ-ਸ਼ਰਟ ਪਾਈ ਮੈਂ, ਇਹ ਟੀ-ਸ਼ਰਟ ਦੀ ਦੇਖੋ ਸ਼ੇਪ ਹੀ ਐਵੇਂ ਦੀ ਖੁੱਲਮ ਡੁੱਲੀ, ਤੇ ਮੈਨੂੰ ਦਮੋ ਸਵੇਰ ਦੀ ਕਹਿ ਰਹੀ ਹੈ, ਮੰਮਾ ਐਡੇ ਮੋਟੇ ਹੋ ਗਏ, ਮੰਮਾ ਐਡੇ ਮੋਟੇ ਹੋ ਗਏ। ਇਹਦੀ ਸ਼ੇਪ ਹੀ ਐਵੇਂ ਦੀ ਹੈ ਪੁੱਤ।
ਆਹ ਵੇਖੋ, ਐਡੇ ਐਡੇ ਮੋਟੇ ਹੋ ਗਏ ਹਨਾ ਦਮਨ ਦੇ ਅੱਗੇ ਸ਼ਰਟ ਵਾਲੇ।
ਆ ਓਏ ਝੂਠ ਝੂਠ, ਉਹ ਕੜਾ ਵੱਜਿਆ ਤੇਰਾ ਮੇਰੀ ਬਾਂਹ ਤੇ।
ਓਏ ਓਏ, ਚਾਹ ਉਬਲ ਗਈ।
ਅੱਜ ਮੇਰੀ ਬਾਂਹ ਤੇ ਦੋ ਵਾਰ ਸੱਟ ਲੱਗ ਗਈ।
ਹੋਰ ਹੋਰ ਲਓ ਪੰਗੇ।
ਹਾਏ, ਬਹੁਤ ਜ਼ੋਰ ਦੀ ਵੱਜਿਆ ਪਰਨੀਤ। ਆਦੇ ਮੇਰੇ ਗੱਠਾਂ ਦੇ ਬਾਂਹ ਦੇ ਵਿੱਚ ਆਦੇ ਆਦੇ ਆ ਨਾ ਦੋਸਤੀਆਂ ਨੇ, ਦੋਸਤੀਆਂ ਨਹੀਂ ਤੇ ਦੋਸਤੀਆਂ ਇਹ ਭੱਜਦੀ।
ਪੰਨਣ ਲੱਗਾ।
ਕੜਾ ਬਹੁਤ ਜ਼ੋਰ ਦੀ ਮਾਰਿਆ, ਪਾਗਲ ਜਿਹਾ।
ਸਰਬਲੋ ਦਾ ਕੜਾ,
ਮਰ ਜਾਣਾ ਸੀ ਅੱਜ ਤਾਂ ਮੈਂ, ਮੇਰੀ ਜਾਨ ਹੀ ਨਿਕਲ ਗਈ।
ਸਰਬਲੋ ਦਾ ਕੜਾ
ਇਹ ਸਰਬਲੋ ਵਾਲਾ ਹੂੰ। ਲੈ ਮੈਂ ਦੁੱਧ ਰੱਖਾਂ ਫਰਿੱਜ।
ਉਬਲ ਗਈ। ਆਹ ਦੇਖੋ, ਮੈਂ ਉੱਥੋਂ ਆਇਆ ਤੇ ਮੈਂ ਆਉਂਦੇ ਸਾਰੀ ਚਾਹ ਬਣਾ ਰਿਹਾ ਮੈਂ।
ਮੈਨੂੰ ਮੈਂ
ਫਿਰ ਤੂੰ ਵੀ ਲਾਮਾ ਦੇਈ ਉੱਥੇ ਮੰਮਾ ਨੂੰ ਜਾ ਕੇ, ਜਿਵੇਂ ਫਤਿਹ ਦਿੱਤਾ ਸੀ, ਮੇਰੇ ਤੋਂ ਕੰਮ ਹੀ ਬਹੁਤ ਕਰਾਉਂਦੇ ਨੇ।
ਹੂੰ।
ਚਲ ਬਸ ਪੁੰਨ ਲੋ ਗੜਵੀ ਚ ਲੈ ਜਾਓ, ਪੁੰਨ ਲੋ ਗੜਵੀ ਚ, ਗੜਵੀ ਲੈ ਲਾ।
ਜੋ ਕ ਕ ਕੜਕ ਬਣਾ ਲਈ ਕੜਕ।
ਕੜਕ ਬਾਹਲੀ ਕੜਕ ਨਾ ਨਾ ਬਣਾ। ਆ ਗੜਵੀ ਪਈ ਪਿੱਛੇ। ਬਿਸਕਿਟ ਲੈ ਲੈ ਦਮਨ, ਕਿੱਥੇ ਆ?
ਪੁੰਨ ਲੈ।
ਹਿੰਮਤ ਹੈਗੀ ਹੈ, ਐਂ ਪੀ ਕੇ ਦਿਖਾਓ।
ਬਹੁਤੇ ਸੜ ਜਾਣਗੇ, ਹਿੰਮਤ ਤਾਂ ਬਾਅਦ ਚ ਪਤਾ ਲੱਗਣੀ। ਮੈਂ ਤਾਂ ਛੋਟੀਆਂ ਬੋਤਲਾਂ ਛੱਡ ਗਿਆ, ਵੱਡੀਆਂ ਨਾ ਦੋ ਲੀਟਰ ਦੀਆਂ ਜਿਹੜੀਆਂ ਕੋਕ ਵਾਲੀਆਂ ਬੋਤਲਾਂ ਇਹ ਭਰ ਕੇ ਰੱਖਣ ਲੱਗ ਪਈ ਫਰਿੱਜ 'ਚ। ਉਦੋਂ ਛੋਟੀਆਂ ਨਾਲ ਬਣਦਾ ਹੀ ਕੁਛ ਨਹੀਂ। ਹੂੰ ਇਹ ਚ ਪੁਣ ਪੁੰਨੀ ਆਉਂਦੀ ਚਾਹ ਕਿ ਨਹੀਂ?
ਹੂੰ।
ਘੜੀ ਲਾਈ ਕਿੱਡੀ ਤੂੰ ਮਾਸਟਰ ਬਣਿਆ।
ਇਹਨੂੰ ਐ ਰੱਖਣਾ, ਇਹਨੂੰ ਐ ਇੱਧਰ ਰੱਖਣਾ।
ਬਾਹਰ ਕੱਢ।
ਬਿਸਕਿਟ ਲੈਣੇ ਮੰਮੀ? ਬਿਸਕਿਟ।
ਮੂੰਹ ਚ ਵਾੜ ਦੇ ਕੈਮਰਾ, ਚਾ ਚਾਹ ਚ ਵਾੜ ਦੇ ਕੈਮਰਾ।
ਓਏ, ਚਾਹ ਆ ਜੂਗੀ ਪੂਰੀ ਆਪਾਂ ਤਿੰਨਾਂ ਜਾਣਿਆਂ ਨੂੰ? ਕੱਪ ਛੋਟੇ ਲੈ ਲੈਣੇ ਹਨਾ, ਚਾਹ ਪੂਰੀ ਕਰਨੀ, ਕੱਪ ਆਪਾਂ ਛੋਟੇ ਛੋਟੇ ਲੈ ਲੈਣੇ ਤਿੰਨ ਜਾਣਿਆਂ ਨੂੰ ਕਿ ਭਾਵੇਂ ਪੰਜ ਜਾਣਿਆਂ ਨੂੰ ਆ ਜੇ।
ਦਮੂ ਕਹਿੰਦੀ ਮੈਂ ਤਾਂ ਪੀਣਾ ਨਹੀਂ ਕਹਿੰਦੀ।
ਨਾ ਪੀਊਗੀ ਦਮੂ, ਦਮੂ ਪਹਿਲਾਂ ਪੀਂਦੀ। ਦਮੂ ਦੇ ਫੇਵਰੇਟ ਬਿਸਕਿਟ ਆਏ ਹੋਏ ਨੇ, ਤੈਨੂੰ ਪਤਾ ਨਹੀਂ ਤੇ ਹੈਪੀ ਹੈਪੀ ਨਹੀਂ, ਇਹ ਹੈਪੀ ਹੈਪੀ ਨਹੀਂ,
ਕਿਹੜੇ? ਉਹ ਹੈਪੀ ਹੈਪੀ। ਹਾਂ,
ਹੈਪੀ ਹੈਪੀ ਕਦ ਤੋਂ ਮੇਰੇ ਫੇਵਰੇਟ ਹੋ ਗਏ?
ਇਹ ਸ਼ੈਪੀ ਸ਼ੈਪੀ ਨੇ। ਅੜੇ ਮੈਂ ਪਾਵਾਂ
ਦੋ ਬਿਸਕੁਟ ਨੇ ਯਾਰ ਤੁਹਾਡੇ ਲਵੇ।
दो बिस्किट हैं, वाह तेरे, अभी तेरे को जादू दिखाते हैं हम।
ਹੋਰ
ये देख जादू ਨਿਕਲੇ ਨਾ। ਅਜੇ ਸਾਡੇ ਉਹ ਬਿਸਕਿਟ, ਉਹ ਬਿਸਕਿਟ ਮੁੱਕ ਗਏ ਸਾਡੇ ਪਿਸਤੇ ਵਾਲੇ ਤੇ ਦੂਜੇ।
ਅੱਠ ਅੱਠ ਕੁ ਬਿਸਕੁਟ ਨੇ।
ਪਰਨੀਤ ਲੈ ਕੇ ਜਾਇਓ ਤੁਸੀਂ ਵੀ ਅੱਜ, ਪਾਪਾ ਨੂੰ ਕਹਿ ਦੀ ਆਉਂਦੇ ਹੋਏ।
ਆ ਦੇਖੋ, ਮੰਮੀ ਨੂੰ ਇਹ ਭੇ- ਭੇਜਣਾ ਚਾਹੁੰਦੇ ਨੇ।
ਅਰੇ ਨਹੀਂ, ਮੈਂ ਉਦਾਂ ਕਿਹਾ, ਜਦੋਂ ਮੈਂ ਕਿਹਾ ਕਿ ਜਦੋਂ ਜਾਏਗਾ ਉਦੋਂ ਲੈ ਕੇ ਜਾਈ ਮੇਰਾ ਪੁੱਤ, ਠੀਕ ਹੈ?
ਜਾਊਂ ਤਾਂ ਮੈਂ ਜਾਊਂਗਾ। ਠੀਕ ਹੈ।
ਬਹੁਤ ਨੇ ਨਾ, ਆ ਪਾਪਾ ਲਈ ਰੱਖ ਲੈਂਦੇ ਹਾਂ, ਹੁਣ ਲਿਆਵਾਂਗੇ, ਖਤਮ ਹੋ ਗਏ ਨੇ। ਆਪਾਂ ਬੇਕਰੀ ਜਿਹੜੇ ਬਿਸਕਿਟ ਲੈ ਕੇ ਆਏ ਸੀ, ਮੈਨੂੰ ਲੱਗਦਾ ਅੱਜ ਹੋ ਗਏ ਚਾਰ ਕੁ ਦਿਨ ਹੋਏ। ਚਾਰ ਦਿਨਾਂ ਚ ਆਪਾਂ ਨੇ ਤਿੰਨ ਤੇ ਆਹ ਚੌਥਾ ਡੱਬਾ ਖਤਮ ਕਰਤੇ ਸਾਰੇ।
ਬੰਦ ਕਰ ਦੋ ਡੱਬਾ ਪਿੱਛੋਂ ਇੱਥੋਂ।
ਬੰਦ ਹੈ, ਬੰਦ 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 ਬੰਦ, ਹਵਾ ਲੱਗ ਜਾਂਦੀ ਹੈ।
ਇੱਥੋਂ
ਇਹ ਚ ਵੀ ਵੈਸੇ ਠੀਕ ਆ। ਹਾਏ ਹਾਏ, ਇੰਨੀ ਗਰਮੀ ਚ ਚਾਹ ਪੀਣੀ ਕਿਤੇ ਸੌਖੀ ਪਈ ਆ। ਟਰੇ ਫੜਾ ਪੁੱਤ ਮੈਨੂੰ, ਵੱਡਾ ਨਹੀਂ ਛੋਟਾ।
ਵੱਡਾ ਚੱਕ ਲਓ ਨਾ, ਉਹ ਵੀ ਰੱਖਣਾ।
ਆਪਾਂ ਕਿਹੜਾ ਕਿਤੇ ਪ੍ਰਾਹੁਣੇ ਆਏ ਆ।
ਹੁਣ ਪਰੌਣੇ ਨੂੰ ਹੀ ਪਿਆਣੀ, ਆਪ ਵੀ ਪੀ ਲਿਆ ਕਰੋ ਕਦੇ।
ਆਏ ਗਏ ਨਹੀਂ ਹੁੰਦਾ ਹਨਾ ਪਰਨੇ
ਅੰਮਾ, ਉਂਗਲ ਚ ਨਾ ਔਰ ਕੁਛ ਵ- ਵ- ਵੜ ਗਿਆ ਉਰੇ।
ਉਹ ਜਿਵੇਂ ਕਿ ਕੀ ਉਹਦੇ ਅੱਛਾ, ਆਏ ਗਏ ਵਾਸਤੇ ਚ- ਗੈਸ ਤੇ ਆਪਣੇ ਵਾਸਤੇ ਚੁੱਲ੍ਹਾ, ਆਏ ਗਏ ਵਾਸਤੇ ਗੈਸ ਤੇ ਆਪਣੇ ਵਾਸਤੇ ਚੁੱਲ੍ਹਾ।
ਨਹੀਂ ਯਾਰ, ਮੂੰਹ ਚ ਕਿਉਂ ਵੜ ਰਹੀ ਯਾਰ ਕੈਮਰਾ ਯਾਰ।
ਆ ਆ ਉਹ ਕੂਲਰ ਸੱਚ ਸਾਡਾ ਖਰਾਬ ਹੋ ਗਿਆ ਬਈ, ਇੱਕ ਨੁਕਸਾਨ ਸਾਡਾ ਅੱਜ ਆਹ ਹੋ ਗਿਆ ਜੀ।
ਅੱਜ ਹੋਇਆ ਸਾਡਾ ਬਹੁਤ ਵੱਡਾ ਨੁਕਸਾਨ।
ਹਾਂ, ਬਹੁਤ ਵੱਡਾ ਨੁਕਸਾਨ ਇਹ ਹੋਇਆ ਕਿ ਕੂਲਰ ਦਾ ਪਾਣੀ ਚੱਲਦਾ ਹੈ ਤੇ ਪੱਖਾ ਨਹੀਂ ਚੱਲਦਾ, ਪਤਾ ਨਹੀਂ ਕੀ ਹੋਇਆ।
ਅੱਜ ਦਾ ਟਾਈਟਲ ਸਾਡਾ ਬਹੁਤ ਵੱਡਾ ਨੁਕਸਾਨ, ਅਨਐਕਸਪੈਕਟਡ ਅਨਐਕਸਪੈਕਟਡ ਨੁਕਸਾਨ।
ਹਾਂ ਹੈ। ਹਾਏ ਯਾਰ, ਆ ਦੇਖ, ਮੈਂ ਕੱਪੜੇ ਧੋ ਕੇ ਕੁਰਸੀ ਭਰੀ ਹੈ।
ਇਹ ਨੁਕਸਾਨ ਕਿਸੇ ਨਾਲ ਨਹੀਂ ਨਾ ਹੋਵੇ।
ਯਾਰ ਪਤਾ ਨਹੀਂ ਕੀ ਹੋਇਆ ਯਾਰ ਇਹੋ ਜਿਹਾ।
ਇੰਨੀ ਇੰਨੀ
ਚੰਗੇ ਭਲੇ ਬੈਠੇ ਸੀ ਕੂਲਰ ਦੇ ਅੱਗੇ, ਹਵਾ ਵਧੀਆ ਲੱਗ ਰਹੀ ਸੀ ਸੋਹਣੀ, ਮੇਰੀ ਨਜ਼ਰ ਹੀ ਲੱਗ ਗਈ। ਮੈਂ ਦਮਨ ਨੂੰ ਕਹਿ ਰਹੀ, ਮੈਂ ਕਿਹਾ ਕੂਲਰ ਅੱਜ ਠੰਡੀ ਹਵਾ ਦੇ ਰਿਹਾ ਕਿ ਰਾਤ ਦਾ ਮੌਸਮ ਠੰਡਾ ਸੀ। ਉਸੇ ਟਾਈਮ ਹੀ ਕਰਦਾ ਟਕ, ਬੰਦ ਹੀ ਹੋ ਗਿਆ। ਲਓ ਜੀ, ਰਿਸ਼ਤੇਦਾਰ ਆਏ ਸੀ ਬੇਟੇ, ਕਿਆ ਚਾਹ ਪਾਵਾਂ?
ਵੱਡੇ ਵਿੱਚ
ਵੱਡੇ ਚ ਵੱਡੇ ਚ ਹਮ ਪੀਏਗਾ, ਹਮ ਪੀਏਗਾ।
ਨਹੀਂ, ਹਮ ਪੀਏਗਾ ਹਮ ਪੀਏਗਾ।
ਚਲੋ ਆਪ ਪੀਓ।
ਮੇਰਾ ਕੱਪ ਕਿੱਥੇ ਹੈ?
ਤੇਰਾ
ਤੁਸੀਂ ਕਿਹੜਾ ਲੈਣਾ?
ਕੜਕ।
ਕੜਕ ਕੱਢਿਆ ਸੀ, ਲਿਆਓ ਚਾਹ।
ਉੱਥੇ ਦਾ ਪਿਆ।
ਮੇਰੇ ਮੈਂ ਆਪਣੇ ਕੱਪ 'ਚ ਪੀਊਂਗੀ, ਮੇਰਾ ਕੱਪ ਨਹੀਂ ਲੈ ਕੇ ਆਏ, ਪਾਰਸ਼ੀਅਲਿਟੀ।
ਹੂੰ,
ਟੇਸਟੀ ਹੈ ਨਾ ਬਿਸਕਿਟ? ਮੰਨ ਗਿਆ ਭਾਈ, ਪਰ ਨਹੀਂ ਤਾਂ ਮੰਨ ਗਿਆ, ਮੰਨ ਗਿਆ।
मीठा नहीं है।
ਮਿੱਠਾ ਇਹ ਲਾਈਟ ਜਿਹਾ ਮਿੱਠਾ, ਲਾਈਟ ਜਿਹਾ ਨਮਕੀਨ, ਜ਼ਿਆਦਾ ਉਹ ਨਹੀਂ ਹੈ, ਜ਼ਿਆਦਾ ਮਿੱਠੇ ਦਾ ਖਾਧੇ ਵੀ ਨਹੀਂ ਜਾਂਦੇ। ਲੈ ਦਮਨ, ਕੜਕ ਮੈਂ ਕਿਤਨੀ ਚਾय डालूं? बहुत है परनीत, आपको बताओ।
ਬਸ ਬਹੁਤ ਹੈ।
बस डाल दो, डाल दो, सारी डाल दो, बस बस।
ਸਾਰੀ ਨਾ ਕਿਤੇ ਕਹਿੰਦਾ ਸਾਰੀ
ਠੀਕ ਹੈ, ਮੈਨੂੰ ਤੂੰ ਵੀ ਪੀ ਆ।
ਹੁਣ ਇੱਥੇ ਪਾਣੀ ਲੱਗਣ ਡਿਆ, ਕਿਵੇਂ ਤੂੰ ਲੋਰ ਚੱਕ ਚੱਕ ਕੇ ਬਹਿ ਰਹੀ ਹੈ?
ਬਹੁਤ ਜ਼ਿਆਦਾ ਉਹ ਗਰਮੀ ਜੀ ਲੱਗ ਰਹੀ ਹੈ।
ਗਰਮੀ ਨਾਲ ਪੜ੍ਹਾਈ ਹੋ ਰਹੀ ਹੈ, ਨਾਲ ਇਧਰ ਚਾਹ ਪੀਤੀ ਜਾ ਰਹੀ ਹੈ।
ਨਹੀਂ ਬਣੀ ਚਾਹ
ਲਓ।
ਪੂਰੀ ਹੈ, ਇਹ ਪਿਆਰ ਹੈ ਮੈਨੂੰ ਇਸ ਘੜੀ ਨਾਲ।
ਅੱਛਾ, ਬਹੁਤ। ਹੂੰ, ਲਓ ਜੀ, ਪਰਨੀਤ ਤੇ ਦਮਨ ਰੈਡੀ ਹੋ ਗਏ ਨੇ ਘੁੰਮਣ ਫਿਰਨ ਨੂੰ ਜਾਣ ਨੂੰ। ਫਤਿਹ ਵਲੌਗ ਦੇਖੇਗਾ ਤੇ ਉਹਨੇ ਕਹਿਣਾ ਕਿ ਤੁਸੀਂ ਕਿੱਥੇ ਗਏ ਸੀ?
ਨਹੀਂ ਹੈ ਉਹ ਮੇਰਾ ਚਾਚੂ।
ਸਕੂਟਰੀ ਤੇਜ਼ ਨਹੀਂ ਚਲਾਣੀ, ਚੰਗਾ? ਤੈਨੂੰ ਆਉਂਦੀ ਪਰਨੀਤ ਸਕੂਟਰੀ?
ਸਕੂਟਰੀ ਹਾਂ ਆਉਂਦੀ ਆ ਮੈਨੂੰ, ਪਰ ਬਾਜ਼ਾਰ ਬਜ਼ੂਰ ਨਹੀਂ ਆਉਂਦੀ। ਹਾਂ, ਬ੍ਰੇਕਾਂ ਮਾਰੇ ਆ ਜਾਣਾ, ਕੱਲਾ ਚਲਾ ਲੂੰਗਾ ਬਾਜ਼ਾਰ 'ਚ।
ਅੱਛਾ
ਮੈਂ ਵੀ ਇਕੱਲੀ ਚਲਾਨੀ ਆ, ਮੰਮਾ ਤੋਂ ਬਿਠਾ ਕੇ।
ਥੋੜੀ ਜਿਹੀ ਹੋਈ ਸੀ ਹਨਾ। ਚਲੋ
ਮੰਮਾ ਕਦੇ ਐ ਹੋ ਜਾਂਦੇ ਨੇ, ਕਦੇ ਐ ਹੋ
ਅੱਛਾ,
ਹੋਰ ਕਦੀ ਐ ਹੋ ਜਾਂਦਾ।
ਜਾਂਦੇ।
ਕਿੰਨਾ ਟਾਈਮ ਲਾਓਗੇ? ਮੈਂ ਵੀ ਜਾਣਾ ਬਾਜ਼ਾਰ ਫਿਰ।
ਦੋ ਘੰਟੇ।
ਹਾਂ, ਟਾਈਮ ਹੋ ਗਿਆ ਛੇ ਵਜੇ ਦਾ ਤੇ ਤੁਸੀਂ ਲਾਣੇ ਦੋ ਘੰਟੇ ਹੈ।
ਅਵਤਾਰ ਪਾਪਾ ਦੀ ਸਕੂਟਰੀ ਕਿੱਥੇ?
ਉਤਾਰ ਪਾਪਾ ਆਫਿਸ ਲੱਗ ਗਏ ਨੇ। ਹੂੰ, ਚਾਚੂ ਦੀ ਖੜੀ।
ਚਾਚੂ ਦੀ ਹੈਗੀ ਆ।
ਹਾਂ, ਫੁੱਲ ਹੈ।
ਹਾਂ, ਤੇਲ ਹੈਗਾ ਵਿੱਚ? ਫਿਰ ਮੈਂ ਇਕੱਲੀ ਜਾਊਂਗੀ।
ਫਿਰ ਕੀ ਹੋ ਗਿਆ?
ਹੂੰ,
ਹੋਰ ਆ ਜਿਓ, ਅਸੀਂ ਮਿਲ ਜਾਂਗੇ ਉੱਥੇ।
ਤੁਸੀਂ ਕਿੱਥੇ ਜਾ, ਕਿੰਨੀ ਕੁ ਦੂਰ ਜਾਣਾ? ਉੱਥੇ ਜਾਣਾ ਨਾ ਟੇਸਟੀ ਇੰਜਨ?
ਇਹ ਸੁਣ ਇੰਜਣ ਇੰਜਣ।
ਫਿਰ ਰਾਤ ਦੀ ਰੋਟੀ ਤੁਹਾਡੀ ਕੈਂਸਲ। ਚਲੋ ਠੀਕ ਹੈ। ਫਤਿਹ ਨੇ ਦੇਖ ਕੇ ਕਹਿਣਾ ਕਿ ਹਾਂ, ਤੁਸੀਂ ਮੈਨੂੰ ਨਹੀਂ ਲੈ ਕੇ ਗਏ, ਉਹਨੇ ਰੋਣਾ, ਵੇਖਿਓ ਸਹੀ। ਦਮਨ, ਹੌਲੀ ਜਾਣਾ। ਕੀ ਲੱਭਦਾ?
ਉਹਦੇ ਬਸ ਐਨਕਾਂ।
ਉਹ ਐਨਕਾਂ, ਵਿਆਹ ਤੇ ਜਾਣਾ ਤੂੰ ਐਨਕਾਂ।
ਐਨਕ ਸਕੂਟੀ ਦੇ ਵਿੱਚ ਪਈਆਂ
ਚੱਲ ਆਈ, ਚੱਲ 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 ਚੱਲ।
ਓਏ ਮਿੱਟੀ ਪੈਂਦੀ ਹੈ।
ਮੈਂ ਮੈਂ ਤਾਂ ਹੈਗਾ ਹੀ ਇਨਸਾਨ।
ਆਈਫੋਨ ਦੇ ਦੋ, ਆਈਫੋਨ।
ਹੈ। ਲੈ,
ਵਲੌਗ ਬਣਾ, ਵਲੌਗ।
ਫੋਟੋ ਖਿੱਚਣੀ ਹੈ, ਵਲੌਗ ਬਣਾ ਲਾ ਮੈਂ।
ਹੂੰ
ਫਿਰ ਅੱਜ ਵਾਲਾ ਵਲੌਗ ਲੇਟ ਪਏਗਾ।
ਹਾਂ, ਲੇਟ ਪੈ ਜਾਊਗਾ।
ਤੁਸੀਂ ਤਾਂ ਇਹਦਾ ਮਤਲਬ ਸੱਤ ਅੱਠ ਵਜੇ ਆਓਗੇ ਤੇ ਮੈਂ ਐਡਿਟ ਕਦੋਂ ਕਰੂੰਗੀ? ਪਿੱਛੇ ਨਾਨੀ ਨਾ ਆਵੇ।
ਹਾਂ
ਤੁਸੀਂ ਤਾਂ ਲੇਟ ਆਓਗੇ ਤੇ ਮੈਂ ਵੀਡੀਓ ਐਡਿਟ ਕਦੋਂ ਕਰੂੰਗੀ ਤੇ ਪਾਉਂਗੀ ਕਦੋਂ?
ਅੱਜ ਦਿਨ ਲੇਟ ਪਾ ਦਿਓ।
ਨਹੀਂ ਤਾਂ ਸਵੇਰੇ ਮਾਰਨਿੰਗ ਪਾ ਦਾਂਗੇ, ਠੀਕ ਹੈ?
ਹੂੰ।
ਚਲੋ ਧਿਆਨ ਨਾਲ, ਹੌਲੀ ਜਾਣਾ, ਆਰਾਮ ਨਾਲ ਜਾਣਾ। ਆ ਕੀ ਬਣਾਇਆ ਹੱਥ ਤੇ?
ਤੇ ਬੱਲਬ ਬਣਾਇਆ ਸੀ, ਮਿੱਟੀ ਹੀ ਨਹੀਂ।
ਬੱਲੇ।
ਬੱਲੂ। ਲਾਈਟਾਂ ਜਾਣ ਲੱਗ, ਹੁਣ ਲਾਈਟ ਜਾਣ ਲੱਗ ਪਈ ਨਾ, ਤਾਂ ਕਰਕੇ ਦਮਨ
ਆ ਮੇਰੇ ਫੋਨ 'ਚ ਫੋਨ 'ਚ ਦੇਖਾਂ ਕੀ ਖਰਾਬੀ ਪਈ ਇਹਦੇ।
ਇਹ ਹੈ ਹੀ ਵਿਚਾਰਾ ਖਰਾਬ ਹੈ, ਖਰਾਬੀ ਕੀ ਬਣੇ।
ਤੇਰੇ ਪਿੱਛੋਂ ਵੀ ਖਰਾਬੀ ਆ, ਪਿੱਛੋਂ ਸਾਰਾ ਉਜੜਿਆ ਪਿਆ ਉਹ। ਅੱਛਾ, ਮੈਂ ਸਕੂਟੀ ਕੱਢਾਂ।
ਹਾਂ,
ਚਲੋ ਧਿਆਨ ਨਾਲ ਜਾਇਓ, ਧਿਆਨ ਨਾਲ ਆਇਓ, ਠੀਕ ਹੈ ਮੇਰੇ ਪੁੱਤ? ਬਾਏ।
ਬਾਏ।
ਮੈਂ।